ਸਤ ਸ੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਟਿੱਲੋ ਬ੍ਰਦਰ ਡੇਰੀ ਫਾਰਮ ਚੈਨਲ ਤੇ ਅੱਜ ਇੱਕ ਲੰਮਾ ਵਲੌਗ ਤੁਹਾਡੇ ਵਾਸਤੇ ਲੈ ਕੇ ਆਏ ਆਂ ਜੀ ਆਪਾਂ ਛਿਲਦੇ ਪਏ ਆਂ ਕੁਮਾਦ ਗੁੜ ਬਣਾਉਣ ਦੀ ਤਿਆਰੀ ਇੱਕ ਰਾਂ ਪਾਗੇ ਵੀ ਬਣਾਇਆ ਸੀ ਤੇ ਉਹਦਾ ਵਲੌਗ ਕਿਸੇ ਚੈਨਲ ਤੇ ਪਾਇਆ ਹੋਇਆ ਹੈ ਜਿੰਨੇ ਨਹੀਂ ਦੇਖਿਆ ਜਾ ਕੇ ਜਰੂਰ ਦੇਖੋ ਇਹ ਵਲੌਗ ਬਣਾ ਰਹੇ ਆ ਨਵਾਂ ਦੂਜੀ ਵਾਰੀ ਗੁੜ ਕੱਢਦੇ ਪਏ ਆਂ ਤੇ ਜੁੜੇ ਰਹਿਓ ਅੰਤ ਤੱਕ ਦਿਖਾਵਾਂਗੇ ਤੁਹਾਨੂੰ ਸਾਰੀ ਪ੍ਰਤੀਕਿਰਿਆ ਗੰਨੇ ਦੀ ਵੈਰਾਈਟੀ ਹੈ ਜੀ ਆਪਣੇ 85 ਤੇ ਗੰਨਾ ਦੇਖ ਸਕਦੇ ਹੋ ਵੀ ਡਿੱਗਿਆ ਹੋਇਆ ਸਾਰਾ ਤਾਂ ਵੀ ਆਹ ਦੇਖੋ ਵੀ ਕਿੰਨਾ ਮੋਟਾ-ਮੋਟਾ ਗੰਨਾ ਪਿਆ ਇਹ ਗੰਨਾ ਡਿੱਗ ਵੀ ਪਵੇ ਇਹਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ ਇਹਨੇ ਆਪਣਾ ਜੂਸ ਉਹਨਾਂ ਹੀ ਦੇ ਜਾਣਾ ਜਿੰਨਾ ਖਲੋਤੇ ਗੰਨੇ ਚ ਜਾਵੇ ਬਸ ਡਿੱਗੇ ਰਹੇ ਹੁੰਦਾ ਵੀ ਥੋੜਾ ਵਿੰਗਾ ਹੋ ਜਾਂਦਾ ਆ ਉਹਦਾ ਆਪਾਂ ਨਾਲ ਕੋਈ ਤਾਲੁਕ ਨਹੀਂ ਆਪਾਂ ਮਸ਼ੀਨ 'ਚ ਲੰਗਾ ਦੇਣਾ ਗਿਲ ਸਿੱਧਾ ਹੋਵੇ ਟੇਡਾ ਹੋਵੇ ਉੱਥੇ ਲੰਗ ਜਾਣਾ ਹੈ ਸਾਡੇ ਰਿਸਪੈਕਟਡ ਚਾਚਾ ਜੀ ਐਂਡ ਮਾਮਾ ਜੀ ਪਹੁੰਚ ਚੁਕੇ ਨੇ ਠੀਕ ਠਾਕ ਜੋ ਹਾਲੋ ਕਰ ਦਿਓ ਸਾਡੇ ਸਰਪ੍ਰਾਈਜ਼ ਬਾਈ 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 ਨਹੀਂ ਅਜੇ ਹੁਣ ਤੇ ਆਏ ਆ ਚੱਲੇ ਹੁਣ ਘਰ ਨੂੰ ਅਸੀਂ ਚੱਲ ਲਿਆ ਕਰਨਾ ਹਾਂਜੀ ਸਰਦਾਰ ਜੀ ਠੀਕ ਠਾਕ ਜੋ ਵਧੀਆ ਵਧੀਆ ਨਜ਼ਾਰੇ ਨਜ਼ਾਰੇ ਚਾਹੀਦੇ बड़े सरदार जी ठीक ठाक जो पूरी, पूरी। गन्ना तो दिए ऊपर भी अग जला देना खत मार के इको चीज इतना ਹੁਣੇ ਹੁਣੇ ਸੂਤਰਾਂ ਤੋਂ ਪਤਾ ਲੱਗਿਆ ਹੈ ਵੀ ਸਾਡੇ ਰਿਸਪੈਕਟਿਡ ਚਾਚਾ ਜੀ ਮਾਮਾ ਜੀ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੈ ਪਰ ਬੈਲ ਆਈਕਨ ਨਹੀਂ ਦਬਾਇਆ ਤੇ ਇਹਨਾਂ ਨੂੰ ਆਪਣੇ ਪਿਛਲੇ ਵਲੌਗ ਦੀ ਨੋਟੀਫਿਕੇਸ਼ਨ ਹੀ ਨਹੀਂ ਗਈ ਕਹਿੰਦੇ ਅਸੀਂ ਵੇਖਿਆ ਹੀ ਨਹੀਂ ਇਤਨਾ ਥੋੜੀ ਹੁੰਦਾ ਯਾਰ ਅਸੀਂ ਇਹਨੇ ਮਾਨ ਨਾਲ ਵਲੌਗ ਪਾਇਆ ਹੈ ਕਿਉਂ ਭਈ ਤੁਸੀਂ ਵੇਖਿਆ ਹੀ ਨਹੀਂ ਨੇੜੇ ਚੋਰ ਫੜ ਲੈ ਆ ਨੇੜੇ ਹੀ ਫੜ ਲਿਆ ਆ ਘਰ ਤੇ ਇੱਥੇ ਆ ਕੇ ਫੜੇਗੇ ਇਤਨਾ ਥੋੜਾ ਹੁੰਦਾ ਯਾਰ ਰੋ ਪਾਰ ਹੁੰਦਾ ਤਾਂ ਵੀ ਚੱਲ ਜਾਣਾ ਅੱਧਾ ਕਿਲੋਮੀਟਰ ਵੀ ਨਹੀਂ ਪਿਆ 100 ਮੀਟਰ ਤੇ ਹੀ ਸਤਾ ਕਰਮਾ ਤੋਂ ਬੜਾ ਗਿਆ ਦਲਾਰੇ ਦੀ ਗੱਲ ਹੁਣ ਪਹਿਲੀ ਚੋਰੀ ਪਹਿਲੀ ਪਕੜੀ ਗਈ ਐਵੇਂ ਨਹੀਂ ਹੁੰਦਾ ਯਾਰ ਬੈਲ ਆਈਕਨ ਜ਼ਰੂਰ ਦਬਾਓ ਠੀਕ ਹੈ ਅੱਜ ਹੀ ਦਵਾ ਦਿੰਨੇ ਆ ਅੱਜ ਹੀ ਬਿਲਕੁਲ ਤੇ ਆਪਣਾ ਵਲੌਗ ਵੀ ਜ਼ਰੂਰ ਵੇਖੋ ਹੈ ਅੱਜ ਨਹੀਂ ਹੁਣੇ ਹੁਣੇ ਅੱਜ ਤਾਂ ਬੜੀ ਦੂਰ ਏ ਅੱਜ ਤਾਂ ਜੇ ਸ਼ੁਰੂ ਹੋਇਆ ਹੈ ਹੱਥ ਘੜੀ ਖੋਲੋ ਜੇ ਜਾ ਕੇ ਵੇਖੋ ਮੈਨੂੰ ਹੱਥ ਘੜੀ ਤਾਂ ਖੋਲ ਦਿਆਂਗੇ ਸਰ ਜੇ ਤਨ ਘੜ ਘੜਾਉਣ ਗਏ ਕਢਾਓਗੇ ਵੰਗਾਰ ਜਰੂਰ ਜਰੂਰ ਲਓ ਜੀ ਇੱਕ ਬੰਦਾ ਪੱਕਾ ਕਰ ਲਿਆ ਆਪਾਂ ਨਿੰਬੂ ਵੜੇ ਲੱਗੇ ਨਾਲ ਜਾਵਾਂਗੇ ਅੱਜ ਤੱਕ ਪਾਈਆ ਨਾਲ ਖੜਾਂਗੇ ਆ ਰੋਹੀ ਪੀਵਾਂਗੇ ਕਿ ਨਹੀਂ ਯਾਰ ਕੋਈ ਨਹੀਂ ਜੀ ਕਰਦਾ ਰੋਹੀ ਉਹ ਗੁੜ ਜੇ ਭਾਅ ਜੇ ਨਿਕਲਦੀ ਨਾ ਮਨ ਭਰ ਜਾਂਦਾ ਮਨ ਭਰ ਜਾਂਦਾ ਵੇਖ ਕੇ ਇੱਕ ਇੱਕ ਗਲਾਸ ਪੀਤਾ ਜੀ ਨਹੀਂ ਕੀਤਾ ਮੇਰੀ ਗੱਲ ਕੱਲੀ ਪੀਤੀ ਜਾਂ ਨਿੰਬੂ ਨਿੰਬੂ ਪਾਇਆ ਹੀ ਨਹੀਂ ਹੁਣ ਹਲਵਾਈ ਹੁੰਦੇ ਆ ਉਹ ਮਠਿਆਈ ਐਨੀ ਬਣਾਉਂਦੇ ਇਹਨਾਂ ਦਾ ਜੀ ਨਹੀਂ ਕਰਦਾ ਆਪਾਂ ਅਖੀਰ ਯਾਰ ਦਵਾ ਦਾ ਉਹ ਖਾਈਏ ਖਾਈਏ ਐਵੇਂ ਆਪਾਂ ਨੇ ਨਹੀਂ ਖਰੇ ਇਹ ਰੋਜ਼ ਹੀ ਖਾਂਦੇ ਹੁਣ ਇਹ ਜੀ ਖਾਂਦੇ ਉਹਨਾਂ ਦਾ ਮਨ ਨਹੀਂ ਕਰਦਾ ਉਹ ਖਾਂਦੇ ਹੀ ਨਹੀਂ ਮਨ ਭਰ ਜਾਂਦਾ ਉਹਨਾਂ ਦਾ ਲਓ ਜੀ ਨਾਲ ਨਾਲ ਮੈਂ ਕ ਲੱਧੀ ਆਈਏ ਲਾਤਨ ਆਪ ਨੂੰ ਪੈਣਾ ਹੁਣੇ ਲੱਦ ਲਿਆ ਤੇ ਸਾਰਾ ਇਕੱਠਾ ਲੱਦ ਲਿਆ ਗੱਲ ਇੱਕੋ ਹੀ ਏ ਨਾਲ ਨਾਲ ਜਿੰਨਾ ਜਾਂਦਾ ਟਰਾਲੀ ਚ ਲੱਦੀ ਆਉਣੇ ਆ ਚਾਹ ਆ ਗਈ ਕੰਮ ਕਰਦੇ ਹੋਈ ਏ ਤੇ ਮਗਰ ਉਹ ਚਾਹ ਨਾ ਪੀਏ ਇਹ ਹੋ ਨਹੀਂ ਸਕਦਾ ਜਿੰਨਾ ਚਿਰ ਆਪਾਂ ਕੰਮ ਕਰਦੇ ਦੇ ਵਿੱਚ ਚਾਹ ਨਹੀਂ ਪੀਂਦੇ ਹੁਣ ਚਿਰ ਕੰਮ ਕੀਤਾ ਸਫਲਾ ਨਹੀਂ ਜਾਂਦਾ ਚਾਹ ਪੀਨੇ ਆਂ ਦਾਲਾ ਲਾਉਣੇ ਆ ਕਿਉਂਕਿ ਸਾਰਾ ਗੰਨਾ ਬਿਨਾ ਡਾਲੇ ਤੋਂ ਉਹਣਾ ਨਹੀਂ ਟਰਾਲੀ 'ਚ ਤੇ ਜੇ ਡਾਲਾ ਬਾਅਦ ਚ ਲਾਇਆ ਫਿਰ ਗੰਨਾ ਮਤਲਬ ਐਵੇਂ ਪਛਾਹ ਪਿਆ ਰਹੂਗਾ ਫਿਰ ਗੰਨੇ ਚੁਕਨੇ ਪੈਣਗੇ ਤਾਂ ਕਰਕੇ ਪਹਿਲਾਂ ਹੀ ਡਾਲਾ ਲਾ ਲੈਨੇ ਤੇ ਆ ਬਾਈ ਸਾਰਾ ਗੰਨਾ ਮੈ ਲੱਗਿਆ ਮਾਨ ਨਾਲ ਕਹਿ ਰਹੇ ਨੇ ਗੰਨਾ ਭਾਰਾ ਚਾਰ ਚਾਰ ਪੰਜ ਪੰਜ ਵੀ ਉਹਦੇ ਬਸ ਡਾਲਾ ਲੱਗ ਗਿਆ ਤੇ ਹੋਣਾ ਗੱਦਾਨ ਫਿਰ ਬੜਾ ਕੰਮ ਲੈਂਦੇ ਯਾਰ ਇਹਦੇ ਸਾਰਾ ਗੰਨਾ ਤੂਟ ਹੋਣਾ ਹੈ ਲੱਗਿਆ ਇਤਰਾ ਕੇ ਤਰਾ ਆਪਾਂ ਵੀ ਸਕੀਨ ਲਈ ਥੋੜਾ ਜਿਹਾ ਢੋਣੇ ਹੋਈ ਹੋਈ ਫਿਰ ਆਪਾਂ ਇਹਨਾਂ ਨੂੰ ਲਾਵਾਂਗੇ ਕੰਮ ਚੱਲ ਜ ਜਾਂਦਾ ਜੋਰਾਂ ਸ਼ੋਰਾਂ ਤੇ ਸਾਰਾ ਠੋਕਿਆ ਆ ਗਿਆ ਥੋੜਾ ਜਿਹਾ ਬਣਾਉਣ ਵਾਲਾ ਰਹਿ ਗਿਆ ਤੇ ਬਾਕੀ ਆ ਢੇਰੀ ਬਣੀ ਪਈ ਇਹ ਲੱਗਦੇ ਆ ਆਪਾਂ ਤੇ ਉਹ ਟਰਾਲੀਸ ਬਸ ਇੰਨਾ ਹੀ ਪੁੱਟਣਾ ਕੋਈ ਪਤਾ ਨਹੀਂ ਨੇੜੇ ਆ ਆ ਹਾਂ ਨੇੜੇ ਆਵਾ ਲਓ ਜੀ ਨੇੜੇ ਆਵੇ ਮੈਂ ਕਿਹਾ ਬਸ ਇੰਨਾ ਹੀ ਪੁੱਟਣਾ ਚਾਰ ਪੰਜ ਪੱਤਾ ਅੱਛਾ ਬਾਕੀ ਅਗਲੇ ਕਿਹੜੇ ਅਗਲੇ ਕਿਹੜੇ ਵੱਡਾ ਨਾ ਪੁੱਟਣਾ ਉਹ ਮਤਲਬ ਥੱਲੋਂ ਲੋ ਵੱਡਾਂ ਗੇ ਰਿਗੋਡ ਦੇਖ ਲੋ ਹਾਂ ਬਿਲਕੁਲ ਥੱਲੋ ਰੈਂਜ ਉੱਤੋਂ ਵਾੜ ਲਈਏ ਨਹੀਂ ਥੱਲੋ ਫੁੱਟਣਾ ਪੈਣਾ ਤਾਂ ਅੱਛਾ ਹਾਟੇ ਤੇਰੀ ਚੁੱਕਣੀ ਪੈਣੀ ਸਾਰੀ ਹਾਂ ਅਚਕਾਓਗੇ ਮੇਰੇ ਨਾਲ ਫਿਰ ਕਿ ਨਹੀਂ ਕੀਓ ਕਿੰਨੇ ਛੇਲੇ ਦਿੱਤਾ ਨਹੀਂ ਯਾਰ ਆ ਸਾਰੀ ਤੇਰੀ ਮੈਂ ਕੱਲਾ ਕਿਵੇਂ ਕਿੰਨੇ ਕਰੋੜੇ ਖਾਦੇ ਆਲੂ ਨਾਲ ਚਾਰ ਚਾਰ ਹੀ ਪੱਤਾ ਚਾਰ ਪੱਤਾ ਚਾਰ ਪੱਤਾ ਅੱਛਾ ਯਾਰ ਇਹਦਾ ਘਰ ਇਹਦਾ ਲੱਸੀ ਵੀ ਪੀਤੀ ਸੀ ਨਾਲ ਉਹ ਤੋਂ ਹੀ ਪੀਏ ਉਹਦੇ ਨੂੰ ਲੱਸੀ ਜੋਗਾ ਹੀ ਹੋਇਆ ਉਹਦਾ ਵਰਤਦਾ ਗੁਰੂ ਕਿਦਿਹਾ ਗੁੜ ਖਾਦਾ ਸੀ 24 ਨਾਲ ਜਿਹੜਾ ਪਿਛਲਾ ਗੁੜ ਕਢਾਇਆ ਸੀ ਉਹ ਅੱਜ ਰੋਟੀ ਖਾਧੀ ਤੇ ਉਹ ਸਮਾਪਤ ਹੋ ਗਿਆ ਹੁਣ ਪਰਸੋਂ ਕਢਾਵਾਂਗੇ ਤੇ ਫੇਰ ਇਹ ਰੋਟੀ ਨਾਲ ਗੁੜ ਖਾਵਾਂਗੇ ਮੋਲਾ ਭਲੇਉਣਾ ਨਹੀਂ ਕੈਨੇਡਾ ਦਾ ਆਰਡਰ ਆਇਆ ਐਚਾ ਬਾਹਰ ਭੇਜਣਾ ਬਾਹਰ ਭੇਜਣਾ ਹੈ ਕੈਨੇਡਾ ਕੋਰੀਅਰ ਕਰਨਾ ਨਹੀਂ ਭਰਾਈ ਜਾ ਪੜਾ ਕੇ ਹੋਣਾ ਅੱਗੋ ਫੜਾਵਾਂਗੇ ਅਗਵਾ ਜਾਣਗੇ ਹੋਰ ਅੱਧੇ ਦੇ ਅੱਧਾ ਦਾ ਰਾਹ ਚੋ ਲੈਣਗੇ ਹਾਂ ਵੀਓ ਵੀਓ ਆ ਜੋ ਗੰਦ ਸਿਲਾਰ ਦੀ ਇਹ ਵੈੱਡ ਕਿਵੇਂ ਲਾਏ ਕੱਟੀ ਵੀ ਆਉਂਦੇ ਗੰਨਾ ਨਾ ਡਿੱਗੇ ਤਾਂ ਲਾਏ ਅੱਛਾ ਵਿੰਗਾ ਨਾ ਹਾਂ ਕਰਨਾ ਵਿੰਗਾ ਜਿਆਦਾ ਹੈ ਤੇ ਨਹੀਂ ਜਾਣਾ ਅੱਛਾ ਤੇ ਬਾਲਣ ਵੀ ਲੱਗਣਾ ਛੋਟੇ ਕਰਕੇ ਲੱਗਦੇ ਠੀਕ ਹੈ ਛੋਟੇ ਕਰਕੇ ਹਾਂ ਸਕੀਮ ਆਈ ਜਾਂਦੀ ਫਿਰ ਜਦ ਕੰਮ ਕਰੀਏ ਕਿ ਨਹੀਂ ਜਿਵੇਂ ਤੋਂ ਉਹਨੇ ਸਕੀਮੇ ਲਾਉਣੀ ਸਾਰੀ ਜਿਹੜੀ ਮੇਰੇ ਕੋਲ ਇਧਰੋਂ ਆਈ ਜਾਂਦੇ ਗੰਨੇ ਛੋਟੇ ਕਰ ਕਰਕੇ ਤੇ ਟਰਾਲੀ ਚ ਲੱਦੀ ਜਾਣੇ ਹਮਿਤਰ ਉਹ ਇਨੇ ਕ ਰਹਿ ਗਿਆ ਇੱਥੇ ਤੇ ਆ ਇੱਥੇ ਰਹਿ ਕੇ ਥੋੜੇ ਜਿਹਾ ਬਾਕੀ ਆ ਆਪਾਂ ਛੱਡਤਾ ਇਹ ਚਾਰ ਕ ਪੰਜ ਤਾਂ ਛੱਡਤਾ ਆਪਾਂ ਫਿਰ ਦੁਬਾਰਾ ਕੱਢ ਲਾਂਗੇ ਨਾਲੇ ਵੀ ਰੱਖਾਂਗੇ ਇਹਦੇ ਚੋਂ ਹੀ ਅਗਲੀ ਵਾਰੀ ਵਾਸਤੇ ਤੇ ਬਾਕੀ ਇਹ ਅਗਲੀ ਵਾਰੀ ਕੱਢ ਲਾਂਗੇ ਕਿਉਂਕਿ ਸਾਰਾ ਇੱਕੋ ਦਿਨ ਚ ਨਿਕਲਣਾ ਨਹੀਂ ਸਹਿਮਤ ਦੋ ਦਿਨਾਂ ਚ ਖਪਾਈ ਕਰਨ ਦੀ ਲੋੜ ਨਹੀਂ ਹਫ਼ਤੇ ਦਸਾਂ ਦਿਨਾਂ ਬਾਅਦ ਆਪਾਂ ਫੇਰ ਕੱਢ ਲਾਂਗੇ ਇਹ ਕਟਾ ਪਿਆ ਖਰਾਬ ਹੋਣਾ ਹੈ ਕਿਉਂ ਵੀ ਠੀਕ ਹੈ ਐਹੀ ਗੱਲ ਕੱਟ ਲਿਆ ਖਾ ਲਿਆ ਕੰਮ ਬੜਾ ਲੈਂਦੇ ਕੰਮ ਬੜਾ ਯਾਰ ਸੁਖਿੰਗ ਦਾ ਕਰਨਾ ਹੀ ਮੇਰੇ ਤੋਂ ਬੜਾ ਕੰਮ ਲੈਂਦੇ ਕਿਉਂ ਠੇਕੇਦਾਰ ਸਾਹਿਬ ਗਰਮੀ ਤਾਂ ਨਹੀਂ ਲੱਗਦੀ ਗੇਲੇ ਵਾ ਪਰਸੋਂ ਲੱਗੇ ਰੇ ਘਰ ਨੂੰ ਪਰਸੋਂ ਦਾ ਲੱਗਣੀ ਲੱਗਦੀ ਕਿ ਕਿਦਰ ਦਾ ਇੰਜਨ ਵੱਡਾ ਇਹ ਨਹੀਂ ਦਬਣਾ ਛਾਵਾਂ ਛਾਵਾਂ ਮੁਰੜੋ ਮੈਂ ਬਾਤ ਗਿਆ ਮੈਂ ਕਿਹਾ ਮੈਂ ਵੀਡੀਓ ਬਣਾਉਣਾ ਤੁਸੀਂ ਲੱਦੋ ਜਨਾਲਾ ਲਦੀ ਆ ਨੇ ਆ ਤੇ ਇਧਰੋਂ ਛੋਟੇ ਟੋਲਾ ਸਾ ਵੀ ਸਕੂਲੋਂ ਡਿਊਟੀ ਪਕਤਾ ਆਏ ਆ ਗਏ ਆ ਜੀ ਯੈਸ ਕੱਲ ਨਹੀਂ ਜਾਣਾ ਕੱਲ ਨਹੀਂ ਜਾਣਾ ਕਾ ਤਾ ਕੱਲ ਆਫਰੇ ਆ 3 ਮਿੰਟ ਲੱਗਣੇ ਆ ਹਾਂ ਉਦੋਂ ਬਾਅਦ ਹੋਣੀ ਲੈ ਅੱਛਾ ਤੇ ਲੰਚ ਬ੍ਰੇਕ ਵਾਸਤੇ ਨਹੀਂ ਜਾਣਾ ਨਹੀਂ ਲੰਚ ਬ੍ਰੇਕ ਕਰੇ ਕਰਾਂਗੇ ਮੈਂ ਹੈ ਗਰ ਲੰਚ ਬ੍ਰੇਕ ਕਰਨ ਨੂੰ ਜਾਂਦਾ ਸਕੂਲ ਕਿ ਨਹੀਂ ਪੜਦਾ ਵੀ ਹੈ ਯਾ ਯਾ ਗੰਨ ਲੱਭ ਪਸੀ ਤੇਰੇ ਮਗਰ ਸਾਰਾ ਲੱਦ ਲੈ ਲੱਦੋ ਤੂੰ ਕਹਿੰਦਾ ਸੀ ਮੈਂ ਇਕੱਠੇ ਲੱਦਾਂਗੇ ਮੈਂ ਨਹੀਂ ਕਿਹਾ ਨਹੀਂ ਤੁਸੀਂ ਤੇ ਤੂੰ ਤੈਨੂੰ ਪਤਾ ਨਹੀਂ ਸੀ ਅੱਜ ਤੂੰ ਸਕੂਲ ਨਾ ਜਾਂਦਾ ਇਹਨੂੰ ਲੈ ਜਾਣੇ ਨਹੀਂ ਗੋਡ ਕਟ ਇਹਨੂੰ ਆਪਾਂ ਪਰ ਲੈ ਕੇ ਨਹੀਂ ਜਾਣਾ ਜਿੱਦਣ ਗੋਡ ਕਟਣ ਗਏ ਠੀਕ ਹੈ ਕਿਸੇ ਕਰਾ ਲੈਂਦੇ ਸਵੇਰੇ ਤੇ ਲੈ ਕੇ ਨਹੀਂ ਆ ਨਹੀਂ ਤੈਨੂੰ ਲੈ ਕੇ ਨਹੀਂ ਜਾਣਾ ਤੇਰੀ ਪਰਚੀ ਨਹੀਂ ਕੱਟ ਰਹੀ ਅੱਛਾ ਹਾਂ ਹਾਂਜੀ ਸਰਦਾਰ ਸਾਹਿਬ ਲੱਧਿਆ ਗਿਆ ਲੱਧਿਆ ਗਿਆ ਜੀ ਕਿੰਨੀਆਂ ਪਤਾਂ ਹੋ ਜਾਣਗੀਆਂ ਚਾਰ ਪੰਜ ਹੋ ਜਾਣਗੀਆਂ ਹੋ ਜਾਣਗੀਆਂ ਦੱਤੀ ਹੈ ਗਿਆ ਫਿਰ ਐ ਆਹ ਮਿਹਰਬਾਨੀ ਨੇ ਲਵਾ ਪੂਰੀ ਕੇ ਮਿਹਰਬਾਨੀ ਚੌਥੇ ਕਰ ਓਕੇ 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 ਕੱਲੇ ਕਰਣਾ ਪਊਗਾ ਵੇਲਾ ਸਾਬ ਲਾ ਲਾਵਾ ਬਾਵਾ ਕਰੀ ਸਾਬ ਲਾਵਾ ਬਾਵਾ ਵੀ ਕਰੀ ਸਾਬ ਸਾਬ ਖਾਣਾ ਖਾਣੇ ਕਰਨਾ ਹੁਣ ਜਾ ਗਿਆ ਜਨਾਹ ਤੋਂ ਲੈ ਕੱਲ ਸਾਬ ਲਾ ਲਈ ਪਰਸੋਂ ਪਜਾ ਚਲੋ ਨਬੂ ਸਾਰੇ ਆ ਮੇਟਰ ਕਮਾਲ ਛੇਲ ਲਿਆ ਲੱਦ ਲਿਆ ਫਿਰ ਆਪਾਂ ਚੱਲਾਂਗੇ ਕਿਸੇ ਦਿਨ ਮਤਲਬ 2-3 ਦਿਨਾਂ ਤੱਕ ਗੁੱਟ ਬਣਾਵਾਂ ਉੱਪਰ ਬਣਾਵਾਂਗੇ ਅਗਲਾ ਵਲੌਗ ਅੱਜ ਦਾ ਵਲੌਗ ਇੱਥੇ ਕਰਦੇ ਖਤਮ ਵੀਡੀਓ ਵਧੀਆ ਲੱਗੇ ਹੋਵੇ ਤੇ ਵੀਡੀਓ ਲਾਈਕ ਕਰਕੇ ਕਮੈਂਟਾਂ ਜ਼ਰੂਰ ਦੱਸਿਓ ਕਿੱਦਾਂ ਦੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜਿਹੜੇ ਨਵੇਂ ਵੀਰ ਜੁੜੇ ਆ ਉਹ ਜ਼ਰੂਰ ਸਬਸਕ੍ਰਾਈਬ ਕਰਿਓ ਮਿਲਾਂਗੇ ਜਲਦੀ ਨਵੀਂ ਵੀਡੀਓ 'ਚ ਤਦ ਤੱਕ ਲਈ ਧੰਨਵਾਦ ਰੱਬ ਰਾਖਾ